ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਨੇ ਕੀਤਾ ਲੋੜੀਏ ਕੰਮ ਸੋ ਹਰਿ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਵੈਸਣ ਪਾਈਏ ਦੇ ਮਹਾਂਵਾਕ ਅਨੁਸਾਰ ਆਪ ਜੀ ਨੇ ਦਰੋਂ ਕੋਲੋਂ ਸਤਿਗੁਰੂ ਜੀ ਬਖਸ਼ਿਸ਼ ਕੀਤੀ ਹੈ। ਸਮੂਹ ਸੱਜੂ ਮਾਜਰਾ ਰੋਡ ਸਾਡੇ ਹਰਮਨ ਪਿਆਰੇ ਐਮਸੀ ਸਰਦਾਰ ਰਾਜਵੀਰ ਸਿੰਘ ਰਾਜੀ ਦੇ ਸਹਿਯੋਗ ਸਦਕਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਦੀ ਅਪਾਰ ਕਿਰਪਾ ਦੇ ਸਦਕਾ ਨਵਾਂ ਰੋਡ ਬਣਨ ਲੱਗਿਆ ਹੈ। ਸਤਿਗੁਰੂ ਜੀ, ਸਾਰੀਆਂ ਸੰਗਤਾਂ ਰਲ ਮਿਲ ਇਕੱਤਰ ਹੋ ਕੇ ਆਪ ਦੇ ਚਰਨਾਂ ਦੇ ਵਿੱਚ ਕਾਰਜਾਂ ਦੀ ਆਰੰਭਤਾ ਲਈ ਅਰਦਾਸ ਬੇਨਤੀਆਂ ਕਰਦੀਆਂ ਹਨ। ਮੇਲ ਮੇਲੋ ਜਿਨ੍ਹਾਂ ਮੇਲਿਆਂ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਅਸੀਂ ਐਮਸੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਪਹਿਲਾਂ ਵੀ ਬਹੁਤ ਬਰਸਾਤਾਂ ਦੇ ਸਮੇਂ ਵੀ ਵਾਰ-ਵਾਰ ਇਹਨਾਂ ਨੇ ਸੜਕ ਬਣਵਾਈ ਹੈ, ਕੱਚੀ ਪੱਕੀ ਜਿਹੀ ਜੀ ਬਣਦੀ ਰਹੀ ਤੇ ਹੁਣ ਠੇਕੇਦਾਰ ਦਾ ਜਿਹੜਾ ਸਾਰੀ ਲਾਈਨ ਅੱਗੇ ਕਲੀਅਰ ਹੋਣ ਤੋਂ ਬਾਅਦ ਲੁੱਕ ਪੈਣ ਲੱਗੀ ਹੈ। ਅਸੀਂ ਧੰਨਵਾਦੀ ਹਾਂ ਕਮੇਟੀ ਦੇ ਵੀ ਤੇ ਐਮਸੀ ਸਾਹਿਬ ਦੇ ਵੀ। ਲੋਕਾਂ ਨੇ ਜੀ ਪਰੇਸ਼ਾਨੀ ਤਾਂ ਝੱਲੀ ਹੈ, ਪਰ ਕਹਿੰਦੇ ਦੇਰ ਆਏ ਦਰੁਸਤ ਆਏ, ਹੁਣ ਵਧੀਆ ਬਣ ਜੂਗੀ ਸੜਕ। ਅਸੀਂ ਤਾਂ ਇਹਨਾਂ ਦੇ ਧੰਨਵਾਦੀ ਹਾਂ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ?
ਪ੍ਰਸ਼ਾਸਨ ਨੂੰ ਆਹੀ ਅਪੀਲ ਕਰਦੇ ਹਾਂ ਵੀ ਜਿਹੜੇ ਕੰਮ ਰੋਡ ਡਿਲੇ ਹੁੰਦੇ ਆ, ਉਹਨਾਂ ਨੂੰ ਛੇਤੀ ਤੋਂ ਛੇਤੀ ਬਣਵਾਇਆ ਜਾਵੇ। ਬਸ ਇਹੀ ਸਾਡੀ ਬੇਨਤੀ ਹੈ।
ਰਾਜੀ ਜੀ, ਅੱਜ ਲੁੱਕ ਦਾ ਕੰਮ ਹੋਣ ਲੱਗਾ ਤੁਹਾਡੇ ਸ਼ੁਰੂ ਇੱਥੇ ਸੜਕ ਦਾ, ਤੁਹਾਡੇ ਵਾਰਡ ਦੇ ਵਿੱਚ, ਕੀ ਕਹਿਣਾ?
ਸਰ, ਲੁੱਕ ਦਾ ਕੰਮ ਤੁਹਾਨੂੰ ਪਤਾ ਬਾਰਿਸ਼ਾਂ ਕਰਕੇ ਕਾਫੀ ਡਿਲੇ ਹੋ ਗਿਆ। ਅਸੀਂ ਤਾਂ ਧੰਨਵਾਦ ਕਰਦੇ ਹਾਂ ਠੇਕੇਦਾਰ ਦਾ ਵੀ, ਜਿਹਨੇ ਵਿਚਾਰੇ ਨੇ ਬਾਰ-ਬਾਰ ਇਹਨੂੰ ਦੁਬਾਰਾ ਰਿਪੇਅਰ ਕਰਦਾ ਰਿਹਾ ਸਾਡੇ ਕਹਿਣ ਤੇ। ਇਸ ਸੈਂਟਰਲ ਬੈਂਕ ਤੋਂ ਨਿੱਝਰ ਰੋਡ ਤੱਕ ਇਹ ਸੜਕ ਨੂੰ ਚੱਲਦੀ ਹਾਲਤ 'ਚ ਰੱਖਿਆ। ਤੇ ਸਭ ਤੋਂ ਪਹਿਲਾਂ ਤਾਂ ਇਹਦੇ ਵਾਸਤੇ ਮੈਂ ਠੇਕੇਦਾਰ ਸਾਹਿਬ ਦਾ, ਨਗਰ ਕੌਂਸਲ ਦੇ ਜਿਹੜੇ ਸਾਡੇ ਪ੍ਰਧਾਨ ਜੀ ਨੇ ਅੰਜੂ ਚੰਦਰ ਜੀ, ਔਰ ਖਾਸ ਕਰ ਐਮਐਲਏ ਅਨਮੋਲ ਗਗਨ ਮਾਨ ਜੀ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਦੀ ਬਦੌਲਤ ਅੱਜ ਇਹ ਕੰਮ ਸ਼ੁਰੂ ਹੋ ਰਿਹਾ ਜੀ।
ਲੰਮੇ ਸਮੇਂ ਤੋਂ ਕਾਫੀ ਲੋਕਾਂ ਦੀ ਡਿਮਾਂਡ ਸੀ, ਲੋਕ ਬਹੁਤ ਖੱਜਲ ਖੁਆਰ ਹੋ ਰਹੇ ਸੀਗੇ, ਤੇ ਅੱਜ ਕਿਵੇਂ ਉਹਨਾਂ ਨੂੰ ਮਹਿਸੂਸ ਹੋਏਗਾ?
ਦੇਖੋ, ਆਹ ਸਾਹਮਣੇ ਨਾਲ ਖੜੇ ਨੇ ਜੀ ਸਾਰੇ, ਔਰ ਮੇਰੀ ਕਹਿਣੀ ਔਰ ਕਰਨੀ ਦਾ ਮੇਰੀ ਵਾਰਡ ਨਿਵਾਸੀਆਂ ਨੂੰ ਸਾਰਿਆਂ ਨੂੰ ਪਤਾ ਹੈ। ਤੇ ਹੁਣ ਜਿਹੜੀ ਆ ਪਿੱਛੇ ਦਿੱਕਤ ਆਈ ਹੈ, ਉਹਦੇ ਵਿੱਚ ਵੀ ਸਾਨੂੰ ਮਤਲਬ ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਤੇ ਬਾਰਿਸ਼ਾਂ ਕਰਕੇ ਸਾਡਾ ਕੰਮ ਥੋੜਾ ਡਿਲੇ ਹੋਇਆ ਸੀ। ਲੁੱਕ ਦਾ ਤਾਂ ਕੰਮ ਦੇਖੋ ਜੀ, ਇਹ ਵੱਧ ਤੋਂ ਵੱਧ 2-4 ਦਿਨ ਦੇ ਵਿੱਚ ਵਿੱਚ ਇਹ ਸਾਰੀ ਕੰਪਲੀਟ ਹੋ ਜਾਣੀ ਹੈ।
ਰਾਜੀ ਜੀ, ਸੌਰੀ, ਇਹਦੇ ਵਿੱਚ ਗੱਲ ਦੱਸੋ, ਇਹ ਕਿੰਨਾ ਸਟ੍ਰੈਚ ਹੈਗਾ ਇਹ, ਹੋਰ ਕਿੰਨੀ ਜਿਹੜੀ ਇਹਦੀ ਲਾਗਤ ਆਈ ਹੈ ਇਸ ਦੇ ਵਿੱਚ?
ਸਰ, ਇਹਦੇ 60 ਲੱਖ ਦੇ ਇਹਦਾ ਵਾਰਡ ਨੰਬਰ 12 ਦਾ ਮਤਾ ਪਾਸ ਹੋਇਆ ਹੋਇਆ ਸੀ ਕਾਫੀ ਟਾਈਮ ਪਹਿਲਾਂ ਦਾ। ਬੇਸਿਕਲੀ ਪ੍ਰੋਬਲਮ ਆ ਰਹੀ ਸੀ ਕਿ ਇੱਥੇ ਬਰਸਾਤੀ ਪਾਣੀ ਦਾ ਜਾਂ ਨਿਕਾਸੀ ਦਾ ਕੋਈ ਹੱਲ ਨਹੀਂ ਸੀ।
ਸਟ੍ਰੈਚ ਕਿੰਨਾ ਹੈ ਜੀ ਇਹ, ਕਿੰਨੀ ਲੰਬਾਈ ਕਿੰਨੀ ਹੈ ਜਿਹੜੀ?
ਇਹ ਤੁਹਾਨੂੰ ਟੈਕਨੀਕਲ ਜੇਈ ਸਾਹਿਬ, ਇੰਜੀਨੀਅਰ ਸਾਹਿਬ ਦੱਸ ਸਕਦੇ ਨੇ। ਤੇ ਮੈਂ ਹਾਊਸ ਜਿਹੜਾ 60 ਲੱਖ ਰੁਪਇਆ ਮਨਜ਼ੂਰ ਕਰਾਇਆ ਸੀ, ਉਹ ਮੈਂ ਤੁਹਾਨੂੰ ਦੱਸ ਰਿਹਾ, ਉਹਦੇ ਵਿੱਚ ਇਹ ਕੰਮ ਚੱਲ ਰਿਹਾ। ਇਸ ਤੋਂ ਪਹਿਲਾਂ ਵੀ ਜਿਹੜਾ ਰਿਪੇਅਰਾਂ ਦਾ ਕੰਮ ਵੀ ਹੋਇਆ ਸਾਰਾ ਕੁਝ, ਅਸੀਂ ਫਿਰ ਦੁਬਾਰਾ ਤੋਂ ਠੇਕੇਦਾਰ ਨੇ ਸੰਜੀਵ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਾਰ-ਬਾਰ ਸਾਡੇ ਕਹਿਣ ਤੇ ਇਹਨੂੰ ਰਿਪੇਅਰ ਕਰਾਉਂਦੇ ਰਹੇ ਤੇ ਸੜਕ ਨੂੰ ਚਲਦੀ ਹਾਲਤ 'ਚ ਰੱਖਿਆ।
ਰਾਜੀ ਜੀ, ਸੜਕ ਦਾ ਕੰਮ ਤਾਂ ਹੋਣ ਜਾ ਰਿਹਾ, ਜਿਹੜੇ ਲੋਕ ਜਦੋਂ ਸੜਕ ਬਣ ਜਾਂਦੀ ਹੈ ਉਸ ਤੋਂ ਬਾਅਦ ਉਹਨੂੰ ਖਰਾਬ ਕਰਦੇ, ਪੱਟ ਦਿੰਦੇ ਆ, ਤੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਉਹਨਾਂ ਅੱਗੇ ਤਾਂ ਹੱਥ ਬੰਨ੍ਹ ਕੇ ਬੇਨਤੀ ਹੋਇਆ ਜੀ ਕਿ ਬੜੀ ਮੁਸ਼ਕਲ ਨਾਲ ਇਹ ਕੰਮ ਹੁੰਦੇ ਆ, ਸਰਕਾਰੀ ਕੰਮ ਹੈ, ਬੜੀਆਂ ਦਿੱਕਤਾਂ ਆਉਂਦੀਆਂ, ਕਿਤੇ ਨਾ ਕਿਤੇ ਟੈਕਨੀਕਲ ਰੀਜ਼ਨ ਆ ਜਾਂਦੇ ਆ ਕੋਈ ਨਾ ਕੋਈ। ਬੜੀ ਮੁਸ਼ਕਲ ਨਾਲ ਸੜਕ ਬਣੀ ਹੈ ਤੇ ਮਿਹਰਬਾਨੀ ਰੱਖਣ ਕਿ ਅਗਰ ਲੋੜ ਵੀ ਹੈ ਤਾਂ ਘੱਟ ਤੋਂ ਘੱਟ ਜਿੰਨਾ ਕੁ ਤੁਸੀਂ ਪੱਟਣਾ ਹੈ, ਬੇਸ਼ੱਕ ਤੁਸੀਂ ਰੋਡ ਕੱਟ ਨਗਰ ਕੌਂਸਲ ਨੂੰ ਜਮ੍ਹਾਂ ਕਰਾਉਂਦੇ ਹੋ, ਪਰ ਜਿੱਥੇ ਆਪਾਂ ਕਰੋੜਾਂ ਰੁਪਏ ਆਪਣਾ ਸ਼ੋਰੂਮ ਤੇ ਲਾਉਂਦੇ ਹਾਂ, ਹਨਾ, ਮਕਾਨ ਦਾ ਆਪਾਂ ਕਨੈਕਸ਼ਨ ਲੈਂਦੇ ਹਾਂ, ਆਪਾਂ ਉਨੇ ਕੁ ਜਗ੍ਹਾ ਉਹ ਆਪਾਂ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਜਿੰਨਾ ਕੁ ਰੋਡ ਕੱਟ ਲਾਇਆ ਉਹਨੂੰ ਆਪਣੇ ਬਿਹਾਫ ਤੇ ਵੀ ਉਹਨੂੰ ਇੱਕ ਵਾਰ ਆਪਾਂ ਪ੍ਰੋਪਰ ਉਹ ਕਰ ਦਈਏ। ਮੈਂ ਇੱਥੇ ਇੱਕ ਗੱਲ ਵੱਲ ਤੁਹਾਡਾ ਧਿਆਨ ਲਿਜਾਣਾ ਚਾਹੁੰਦਾ ਜੀ ਕਿ ਇੱਥੇ ਬਰਸਾਤ ਦੇ ਦਿਨਾਂ ਵਿੱਚ ਬਰਸਾਤੀ ਪਾਣੀ ਦੀ ਬਹੁਤ ਵੱਡੀ ਸਮੱਸਿਆ ਸੀ, ਜਿਸ ਕਰਕੇ ਇੱਥੇ 4 ਕਰੋੜ ਦਾ ਆਹ ਜਿਹੜਾ ਸਟਰੋਮ ਪਾਈਪ ਦਾ ਪ੍ਰੋਜੈਕਟ ਸੀ, ਉਹ ਪਾਸ ਹੋਇਆ ਸੀ। ਉਹ ਸਟਰੋਮ ਪਾਈਪ ਦਾ ਪ੍ਰੋਜੈਕਟ ਜਦੋਂ ਵਿਕਸਿਤ ਏਰੀਆ ਵਿੱਚ ਕਦੋਂ ਕੋਈ ਪਾਈਪ ਪੈਂਦਾ ਹੈ ਤਾਂ ਦਿੱਕਤਾਂ ਆਉਂਦੀਆਂ, ਡਿਲੇ ਹੁੰਦਾ ਕੰਮ ਤਾਂ। ਪਰ ਹੁਣ ਇਹ ਹੈ ਕਿ ਆਉਣ ਵਾਲੇ ਟਾਈਮ 'ਚ ਇੱਥੇ ਬਰਸਾਤੀ ਪਾਣੀ ਦਾ ਮਸਲਾ ਵਧੀਆ ਤਰੀਕੇ ਨਾਲ, ਪ੍ਰੋਪਰ ਤਰੀਕੇ ਨਾਲ ਹੱਲ ਹੋ ਗਿਆ। ਹੁਣ ਸਾਨੂੰ ਇਸ ਏਰੀਏ ਨੂੰ ਬਰਸਾਤੀ ਪਾਣੀ ਦੀ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਊਗਾ।
ਵਾਰਡ ਵਾਸੀਆਂ ਦਾ ਕਿੱਦਾਂ ਦਾ ਸਹਿਯੋਗ ਰਿਹਾ ਇਸ ਔਖੀ ਘੜੀ ਦੇ ਵਿੱਚ?
ਸਰ, ਆਹ ਦੇਖੋ।
ਬਹੁਤ ਬਣੀਆਂ ਹੈ ਇਸ ਰੋਡ ਦੀਆਂ।
ਸਰ, ਇਸ ਰੋਡ ਦੀਆਂ ਜਿਹੜੀਆਂ ਵੀ ਵੀਡੀਓ ਬਣੀਆਂ ਹੈ, ਦੇਖੋ ਹੁਣ ਤੁਹਾਡਾ ਚੈਨਲ ਹੈ, ਇਹ ਇਕੱਲਾ ਵਾਰਡ 12 'ਚ ਤਾਂ ਹੈ ਨਹੀਂ। ਇੱਥੇ ਲੋਕ ਫਲੈਟਾਂ 'ਚ ਰਹਿ ਰਹੇ ਆ, ਪੀਜੀਆਂ 'ਚ ਰਹਿ ਰਹੇ ਆ, ਉਹ ਵੀ ਇੱਥੇ ਆ ਕੇ ਉਹ ਵੀ ਪਰੇਸ਼ਾਨ ਨੇ। ਤਾਂ ਉਹਨਾਂ ਨੂੰ ਮੇਰੇ ਬਾਰੇ ਨਹੀਂ ਪਤਾ ਜਾਂ ਉਹਨਾਂ ਨੂੰ ਇਹਨਾਂ ਚੀਜ਼ਾਂ, ਜਿਹੜੇ ਮੇਰੇ ਵਾਰਡ ਵਾਸੀ ਹੈ ਆ ਇੰਨੇ ਖੜੇ ਹੈ, ਜਾਂ ਤੁਸੀਂ ਵਾਰਡ ਨੰਬਰ 12 'ਚ ਕਿਤੇ ਵੀ ਜਾ ਕੇ ਇੰਟਰਵਿਊ ਕਰਕੇ ਦੇਖੋ, ਉਹ ਤੁਹਾਨੂੰ ਆਪ ਮੇਰੀ ਕਾਰਗੁਜ਼ਾਰੀ ਬਾਰੇ ਦੱਸਣਗੇ ਕਿ ਮੇਰੇ ਵਿੱਚ ਅਗਰ ਕੋਈ ਕਮੀ ਪੇਸ਼ੀ ਹੈਗੀ ਹੈ ਜਾਂ ਮੇਰੇ ਐਂਗਲ ਤੋਂ ਕੋਈ ਕੰਮ ਡਿਲੇ ਨਹੀਂ ਹੋਇਆ ਜੀ।
ਰਾਜੀ ਜੀ, ਤੁਹਾਡੇ ਵੱਲੋਂ ਤਾਂ ਬਾਰ-ਬਾਰ ਦੇਖਿਆ ਜੀ ਧਰਨੇ ਵੀ ਲਾਉਂਦੇ ਹੋ, ਪਬਲਿਕ ਦੇ ਨਾਲ ਵੀ ਖੜੇ ਹੁੰਦੇ ਹੋ, ਤਾਂ ਤੁਹਾਨੂੰ ਸਹਿਯੋਗ ਕਿਵੇਂ ਮਿਲਦਾ ਇਹਨਾਂ ਦਾ?
ਸਹਿਯੋਗ ਪੂਰਾ ਜੀ। ਆ ਦੇਖੋ, ਇੱਕ ਮੈਸੇਜ ਪਾਇਆ ਸੀ ਜੀ ਕਿ ਅੱਜ ਆਪਣਾ ਕੰਮ ਸ਼ੁਰੂ ਹੋਣ ਲੱਗਿਆ ਜੀ। ਆ ਤੁਹਾਡੇ ਸਾਹਮਣੇ ਦੇਖੋ, ਇਹ ਆਸ਼ੀਰਵਾਦ ਹੈ ਸੰਗਤ ਦਾ। ਇਹਨਾਂ ਦੀ ਹੱਲਾਸ਼ੇਰੀ ਨਾਲੇ ਮੈਂ ਭੱਜ ਨੱਠ ਕੇ ਕੰਮ ਕਰਾਂਦਾ ਫਿਰਦਾ ਜੀ।